ਸਾਹਿਬ, ਤੁਸੀਂ ਕੈਂਪੇਨਿੰਗ ਕਰ ਰਹੇ ਹੋ ਪਿੰਡਾਂ ਦੇ ਵਿੱਚ ਜਾ ਕੇ, ਕਿਵੇਂ ਦਾ ਲੋਕਾਂ ਦਾ ਹੁੰਗਾਰਾ ਤੁਹਾਨੂੰ ਮਿਲ ਰਿਹਾ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਬੜਾ ਪਿਆਰ ਮਿਲ ਰਿਹਾ।
ਕਿਹੜੀਆਂ ਸਮੱਸਿਆ ਲੈ ਕੇ ਤੁਹਾਡੇ ਕੋਲ ਆ ਰਹੇ ਤਾਂ ਕਿ ਉਹਨਾਂ ਨੂੰ ਤੁਸੀਂ ਆਵਾਜ਼ ਚੱਕੋ ਜੇ ਤੁਸੀਂ ਇਹ ਚੋਣ?
ਸਮੱਸਿਆਵਾਂ ਬਹੁਤ ਆਈ, ਮਗਰਲੇ ਸੱਤਰ ਸਾਲ ਰਾਜ ਕਰਦੀਆਂ ਪਾਰਟੀਆਂ ਨੇ ਮਸਲੇ ਹੱਲ ਹੀ ਨਹੀਂ ਕੀਤੇ।
ਉੱਧਰ ਜਿਹੜਾ ਐਮਐਲਏਆਂ ਦਾ ਜਾਣਾ ਲੱਗਿਆ ਹੋਇਆ, ਤੁਹਾਨੂੰ ਲੱਗਦਾ ਐਂਡ ਦੇ ਵਿੱਚ ਆ ਕੇ ਕੋਈ ਦਿੱਕਤ ਪਰੇਸ਼ਾਨੀ ਹੋਏਗੀ ਇਸ ਚੀਜ਼ ਨੂੰ ਲੈ ਕੇ?
ਨਹੀਂ, ਸਾਡਾ ਨਾ ਤਾਂ ਕੋਈ ਐਮਐਲਏ ਜਾਣ ਵਾਲਾ ਹੈ, ਨਾ ਕੋਈ ਵਰਕਰ ਜਾਣ ਵਾਲਾ ਹੈ। ਉਹ ਤਾਂ ਉਹਨਾਂ ਦੀ ਆਪਸ ਵਿੱਚ ਦੀ ਹੈ। ਉਹ ਇੱਕ ਕੈਂਡੀਡੇਟ ਨੂੰ ਫੜ ਕੇ ਲਿਆਉਂਦੇ, ਉਹ ਭੱਜ ਜਾਂਦਾ, ਦੂਜਾ ਲਿਆਉਂਦੇ, ਉਹਨੂੰ ਲੜਾਉਣ ਨੂੰ ਬੰਦਾ ਨਹੀਂ ਤਿਆਰ ਹੈ।
ਜੀ, ਤੁਹਾਨੂੰ ਇਹ ਸੀਟ ਮਿਲੂਗੀ, ਤੁਸੀਂ ਕਿੰਨੇ ਚਿਰਾਂ ਦੇ ਵਿੱਚ ਇਹਨਾਂ ਦਾ ਜਿਹੜਾ ਸਮੱਸਿਆ ਨੂੰ ਹੱਲ ਕਰੋਗੇ?
ਜਿੰਨੀ ਛੇਤੀ ਛੇਤੀ ਹੋ ਸਕੇ ਇਹਨਾਂ ਦਾ ਹੱਲ ਕਰਾਂਗੇ। ਮੈਂ ਮੁਕਤਸਰ ਤੋਂ ਐਮਐਲਏ ਰਿਹਾ, ਮੈਂ ਮੁਕਤਸਰ ਦੇ ਹਰੇਕ ਮੁੱਦੇ ਨੂੰ ਟੱਚ ਕੀਤਾ। ਧਮਕਾ ਦੀ ਰਾਜਨੀਤੀ ਸ਼੍ਰੀਮਤੀ ਇੰਦਰਾ ਗਾਂਧੀ ਨੇ ਵੀ ਕੀਤੀ ਸੀ ਪਝੱਤਰ ਛਿਹੱਤਰ ਦੇ ਵਿੱਚ, ਪਰ ਉਹ ਫੇਲ ਰਹੀ ਸੀ ਤੇ ਮੋਦੀ ਵੀ ਇਸ ਗੱਲ ਫੇਲ ਰਹੂਗਾ, ਕਿਉਂਕਿ ਲੋਕੀ ਡਰ ਕੇ ਰਾਜਨੀਤੀ ਨਹੀਂ ਚਾਹੁੰਦੇ, ਕਿਸੇ ਦਬਕੇ ਦੇ ਥੱਲੇ ਰਾਜਨੀਤੀ ਨਹੀਂ ਚਾਹੁੰਦੇ, ਸਾਫ਼ ਸੁਥਰੀ ਰਾਜਨੀਤੀ ਚਾਹੁੰਦੇ ਪੰਜਾਬ ਦੇ ਲੋਕ।
ਆਮ ਆਦਮੀ ਪਾਰਟੀ ਨੇ ਫਿਰੋਜ਼ਪੁਰ ਹਲਕੇ ਤੋਂ ਜਗਦੀਪ ਸਿੰਘ ਕਾਕਾ ਬਰਾੜ ਹੋਰਾਂ ਉੱਤੇ ਭਰੋਸਾ ਜਤਾਇਆ ਤੇ ਸਾਡੇ ਨਾਲ ਮੌਜੂਦ ਨੇ। ਬਰਾੜ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ।
Thank you, thank you ਜੀ।
ਬਰਾੜ ਸਾਹਿਬ, ਤੁਸੀਂ ਕੈਂਪੇਨਿੰਗ ਕਰ ਰਹੇ ਹੋ ਪਿੰਡਾਂ ਦੇ ਵਿੱਚ ਜਾ ਕੇ, ਕਿਵੇਂ ਦਾ ਲੋਕਾਂ ਦਾ ਹੁੰਗਾਰਾ ਤੁਹਾਨੂੰ ਮਿਲ ਰਿਹਾ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਬੜਾ ਪਿਆਰ ਮਿਲ ਰਿਹਾ।
ਜੀ ਸਰ, ਜ਼ਿਆਦਾਤਰ ਪੰਜਾਬ ਦੇ ਵਿੱਚ ਜਿਹੜੀਆਂ ਸਮੱਸਿਆ, ਲੋਕੀ ਕਿਹੜੀਆਂ ਸਮੱਸਿਆ ਲੈ ਕੇ ਤੁਹਾਡੇ ਕੋਲ ਆ ਰਹੇ ਤਾਂ ਕਿ ਉਹਨਾਂ ਨੂੰ ਤੁਸੀਂ ਆਵਾਜ਼ ਚੱਕੋ ਜੇ ਤੁਸੀਂ ਇਹ ਚੋਣਾਂ ਨੂੰ ਜਿੱਤਦੇ ਹੋ ਤਾਂ?
ਸਮੱਸਿਆਵਾਂ ਬਹੁਤ ਆਈ, ਮਗਰਲੇ ਸੱਤਰ ਸਾਲ ਰਾਜ ਕਰਦੀਆਂ ਪਾਰਟੀਆਂ ਨੇ ਮਸਲੇ ਹੱਲ ਹੀ ਨਹੀਂ ਕੀਤੇ। ਜਿਵੇਂ ਜਿੱਥੇ ਅਸੀਂ ਖੜੇ ਹਾਂ, ਇੱਥੇ ਕਿੰਨੂਆਂ ਦੀ ਮੰਡੀ ਦੀ ਸਮੱਸਿਆ ਹੈ, ਨਹਿਰੀ ਪਾਣੀ ਦੀ ਸਮੱਸਿਆ ਹੈ, ਬਹੁਤ ਸਾਰੀਆਂ ਸਮੱਸਿਆ। ਫਿਰੋਜ਼ਪੁਰ ਬਾਰਡਰ ਤੇ ਜਾਈਏ ਤਾਂ ਉੱਥੇ ਹੋਰ ਸਮੱਸਿਆ, ਜ਼ਮੀਨਾਂ ਪੱਕੀਆਂ ਕਰਾਉਣ ਲਈ ਲੋਕੀ ਮਿਹਨਤ ਕਰ ਰਹੇ ਹੈ, ਪਰ ਉਹ ਸਰਕਾਰ ਨੇ ਅਜੇ ਤੱਕ ਉਹ ਸੁਣਵਾਈ ਨਹੀਂ ਕੀਤੀ। ਪਾਰਲੀਮੈਂਟ 'ਚ ਪਹੁੰਚ ਕੇ ਉਹਨਾਂ ਦੀਆਂ ਜ਼ਮੀਨਾਂ ਪੱਕੀਆਂ ਕਰਾਉਣ ਲਈ ਹਰ ਹਾਲਤ ਕੋਸ਼ਿਸ਼ ਕਰਾਂਗੇ।
ਜੀ, ਤੇ ਇੱਕ ਪਾਸੇ ਦੇਖਿਆ ਜਾਵੇ ਜਿਹੜੀਆਂ ਬਾਕੀ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਚਾਹੇ ਬੀਜੇਪੀ ਪਾਰਟੀ ਹੋਵੇ, ਬੜਾ ਫੇਰਬਦਲ ਉਹਦੇ ਵਿੱਚ ਚੱਲ ਰਿਹਾ ਹੈ। ਐਦਾਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਕਿਤੇ ਤੁਹਾਨੂੰ ਉਸ ਤਰੀਕੇ ਦੀ ਤੁਹਾਨੂੰ ਪਰੇਸ਼ਾਨੀ ਤਾਂ ਨਹੀਂ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਇੱਧਰ ਉੱਧਰ ਜਿਹੜਾ ਐਮਐਲਏਆਂ ਦਾ ਜਾਣਾ ਲੱਗਿਆ ਹੋਇਆ, ਤੁਹਾਨੂੰ ਲੱਗਦਾ ਐਂਡ ਦੇ ਵਿੱਚ ਆ ਕੇ ਕੋਈ ਦਿੱਕਤ ਪਰੇਸ਼ਾਨੀ ਹੋਏਗੀ ਇਸ ਚੀਜ਼ ਨੂੰ ਲੈ ਕੇ?
ਨਹੀਂ, ਸਾਡਾ ਨਾ ਤਾਂ ਕੋਈ ਐਮਐਲਏ ਜਾਣ ਵਾਲਾ ਹੈ, ਨਾ ਕੋਈ ਵਰਕਰ ਜਾਣ ਵਾਲਾ ਹੈ। ਉਹ ਤਾਂ ਉਹਨਾਂ ਦੀ ਆਪਸ ਵਿੱਚ ਦੀ ਹੈ। ਉਹ ਇੱਕ ਕੈਂਡੀਡੇਟ ਨੂੰ ਫੜ ਕੇ ਲਿਆਉਂਦੇ, ਉਹ ਭੱਜ ਜਾਂਦਾ, ਦੂਜਾ ਲਿਆਉਂਦੇ, ਉਹਨੂੰ ਲੜਾਉਣ ਨੂੰ ਬੰਦਾ ਨਹੀਂ ਤਿਆਰ ਹੈ।
ਜੀ ਜੀ, ਤੇ ਤੁਸੀਂ ਜੇ ਤੁਹਾਡੀ ਸੀਟ ਤੁਸੀਂ ਲੈ ਜਾਂਦੇ ਹੋ ਇੱਥੋਂ ਦੀ, ਜੇ ਤੁਸੀਂ ਆਉਂਦੇ ਆਮ ਲੋਕਾਂ, ਜਿਵੇਂ ਤੁਸੀਂ ਕਿਹਾ ਕਿ ਕਿੰਨੂਆਂ ਨੂੰ ਲੈ ਕੇ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ, ਪਾਣੀ ਨੂੰ ਲੈ ਕੇ ਪਰੇਸ਼ਾਨੀ ਆ ਰਹੀ ਹੈ, ਤੇ ਕਦੀ ਪਿਛਲੀ ਜਿਹੜੀਆਂ ਸਰਕਾਰਾਂ ਉਹ ਵੀ ਇਹਨਾਂ ਨੂੰ ਤਸੱਲੀ ਦਿੰਦੀਆਂ ਰਹੀਆਂ ਲੋਕਾਂ ਨੂੰ, ਲੇਕਿਨ ਉਹਨਾਂ ਦੇ ਉਹ ਕੰਮ ਨਹੀਂ ਹੋਏ। ਤੁਹਾਨੂੰ ਲੱਗਦਾ ਤੁਸੀਂ ਜਦੋਂ ਤੁਹਾਨੂੰ ਇਹ ਸੀਟ ਮਿਲੂਗੀ, ਤੁਸੀਂ ਕਿੰਨੇ ਚਿਰਾਂ ਦੇ ਵਿੱਚ ਇਹਨਾਂ ਦਾ ਜਿਹੜਾ ਸਮੱਸਿਆ ਨੂੰ ਹੱਲ ਕਰੋਗੇ?
ਜਿੰਨੀ ਛੇਤੀ ਛੇਤੀ ਹੋ ਸਕੇ ਇਹਨਾਂ ਦਾ ਹੱਲ ਕਰਾਂਗੇ। ਮੈਂ ਮੁਕਤਸਰ ਤੋਂ ਐਮਐਲਏ ਰਿਹਾ, ਮੈਂ ਮੁਕਤਸਰ ਦੇ ਹਰੇਕ ਮੁੱਦੇ ਨੂੰ ਟੱਚ ਕੀਤਾ, ਇਸ ਕਰਕੇ ਫਿਰੋਜ਼ਪੁਰ ਦੇ ਹਰੇਕ ਮੁੱਦੇ ਨੂੰ ਟੱਚ ਕਰਾਂਗੇ। ਫਿਰੋਜ਼ਪੁਰ ਇੱਕ ਹਿਸਟੋਰੀਕਲ ਪਲੇਸ ਵੀ ਬਣ ਸਕਦਾ, ਉਹਦੀਆਂ ਵਿੱਚ ਬਹੁਤ ਪੁਰਾਣੀਆਂ ਬਿਲਡਿੰਗਾਂ, ਟੂਰਿਜ਼ਮ ਵੀ ਬਣ ਸਕਦਾ, ਇੰਡਸਟਰੀ ਵੀ ਆ ਸਕਦੀ ਹੈ। ਪਾਣੀ ਦੀ ਜਿਹੜੀ ਹੈ ਅਬੋਹਰ ਏਰੀਏ 'ਚ ਦਿੱਕਤ ਹੈ, ਇਹ ਵੀ ਦੂਰ ਕਰਾਂਗੇ। ਇਹਦੇ ਲਈ ਤਾਂ ਪਹਿਲਾਂ ਹੀ ਸਰਦਾਰ ਭਗਵੰਤ ਸਿੰਘ ਮਾਨ ਯਤਨਸ਼ੀਲ ਹੈ ਇਸ ਕੰਮ ਲਈ।
ਵੈਸੇ ਤਾਂ ਆਮ ਆਦਮੀ ਪਾਰਟੀ ਨੇ ਜਿੰਨੀਆਂ ਵੀ ਹੁਣ ਤੱਕ ਲੋਕਾਂ ਨੂੰ ਦਿੱਤੀਆਂ ਨੇ ਕਿ ਅਸੀਂ ਇਹਨਾਂ ਦੀ ਮੰਗਾਂ ਨੂੰ ਪੂਰੀ ਕਰਾਂਗੇ, ਕਿਤੇ ਨਾ ਕਿਤੇ ਉਹ ਪੂਰੀ ਕਰਦੇ ਨਜ਼ਰ ਆ ਰਹੇ। ਕੱਲ ਦਲਵੀਰ ਸਿੰਘ ਗੋਲਡੀ ਨੇ ਵੀ ਜਿਹੜਾ ਕੀ ਹੈ ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ, ਕਿਵੇਂ ਦੇਖਦੇ ਹੋ, ਆਮ ਆਦਮੀ ਪਾਰਟੀ ਦਿਨ ਪ੍ਰਤੀ ਦਿਨ ਮਜ਼ਬੂਤ ਹੁੰਦੀ ਜਾ ਰਹੀ ਹੈ ਤੇ ਕਿਵੇਂ ਅੱਗੇ ਉਹ ਫਾਈਟ ਕਰ ਪਾਏਗੀ ਬੀਜੇਪੀ ਨਾਲ, ਕਿਉਂਕਿ ਕਿਤੇ ਨਾ ਕਿਤੇ ਬੀਜੇਪੀ ਵੀ ਆਪਣਾ ਪੂਰਾ ਜ਼ੋਰ ਲਾ ਰਹੀ ਹੈ, ਚਾਹੇ ਉਹ ਈਡੀ ਦੇ ਰਾਹੀਂ ਹੋਏ ਜਾਂ ਕਿਤੇ ਨਾ ਕਿਤੇ ਲੋਕਾਂ ਦਾ ਆਰੋਪ ਹੈ, ਤੇ ਕਿਵੇਂ ਤੁਸੀਂ ਇਸ ਚੀਜ਼ ਨੂੰ ਦੇਖਦੇ ਹੋ?
ਦੇਖੋ ਜੀ, ਅਸੀਂ ਕੰਮਾਂ ਨਾਲ ਹੀ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ, ਕੰਮ ਕਰਕੇ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿੰਨੇ ਲੀਡਰ ਸਾਡੇ ਨਾਲ ਬਾਹਰੋਂ ਆ ਰਹੇ, ਉਹ ਕੰਮਾਂ ਨੂੰ ਵੇਖ ਕੇ, ਜੇ ਅਸੀਂ ਲੋਕਾਂ ਦੇ ਕੰਮ ਕਰਾਂਗੇ, ਲੋਕ ਸਾਡੇ ਨਾਲ ਹੋਣਗੇ, ਲੀਡਰ ਕੁਦਰਤੀ ਆਉਣਗੇ। ਜੇ ਭਾਜਪਾ ਦੀ ਗੱਲ ਕਰੋ, ਉਹ ਡਰਾ ਧਮਕਾ ਦੀ ਰਾਜਨੀਤੀ ਦੇ, ਡਰਾ ਧਮਕਾ ਦੀ ਰਾਜਨੀਤੀ ਸ਼੍ਰੀਮਤੀ ਇੰਦਰਾ ਗਾਂਧੀ ਨੇ ਵੀ ਕੀਤੀ ਸੀ ਪਝੱਤਰ ਛਿਹੱਤਰ ਦੇ ਵਿੱਚ, ਪਰ ਉਹ ਫੇਲ ਰਹੀ ਸੀ, ਤੇ ਮੋਦੀ ਵੀ ਇਸ ਗੱਲ ਫੇਲ ਰਹੂਗਾ, ਕਿਉਂਕਿ ਲੋਕੀ ਡਰ ਕੇ ਰਾਜਨੀਤੀ ਨਹੀਂ ਚਾਹੁੰਦੇ, ਕਿਸੇ ਦਬਕੇ ਦੇ ਥੱਲੇ ਰਾਜਨੀਤੀ ਨਹੀਂ ਚਾਹੁੰਦੇ, ਸਾਫ਼ ਸੁਥਰੀ ਰਾਜਨੀਤੀ ਚਾਹੁੰਦੇ ਪੰਜਾਬ ਦੇ ਲੋਕ।
ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸੀਗੇ ਸਾਡੇ ਨਾਲ ਜਗਦੀਪ ਸਿੰਘ ਕਾਕਾ ਬਰਾੜ ਹੋਰੀ, ਜਿਨ੍ਹਾਂ ਦਾ ਸਿੱਧੇ ਤੌਰ ਤੇ ਕਹਿਣਾ ਕਿ ਮੈਂ ਲੋਕਾਂ ਦੇ ਲਈ ਸ਼ੁਰੂ ਤੋਂ ਕੰਮ ਕਰਦਾ ਆ ਤੇ ਜੇ ਮੈਂ ਇਸ ਵਾਰ ਚੋਣ ਜਿੱਤਦਾ ਤੇ ਮੈਂ ਲੋਕਾਂ ਲਈ ਸ਼ੁਰੂ ਤੋਂ ਲੜਦਾ ਆ ਤੇ ਹੁਣ ਵੀ ਲੜਦਾ ਰਵਾਂਗਾ। ਕੈਮਰਾਮੈਨ ਆਸ਼ੂ ਦੇ ਨਾਲ ਮੈਂ ਸ਼ਾਂਕਲੇਰ, Punjab Post Channel, ਫਿਰੋਜ਼ਪੁਰ।